Dil Dar Bande channel ਤੇ ਸਾਰੇ ਦੋਸਤਾਂ ਮਿੱਤਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆਂ, ਜੀ ਆਇਆਂ ਨੂੰ ਕਹਿੰਦੇ ਆ। ਦੋਸਤੋ, ਕਈ ਭਰਾ ਨਾ ਵੀਡੀਓ ਦੇਖ ਲੈਂਦੇ ਆ, ਪਰ ਹਜੇ ਤੱਕ ਫੇਸਬੁੱਕ ਪੇਜ ਨੂੰ ਫੋਲੋ ਤੇ ਲਾਈਕ ਨਹੀਂ ਕੀਤਾ। ਫੇਸਬੁੱਕ ਪੇਜ ਨੂੰ ਫੋਲੋ ਤੇ ਲਾਈਕ ਕਰ ਲਓ, YouTube channel ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਘੰਟੀ ਵਾਲਾ ਬਟਨ ਦਬਾ ਲਿਓ। ਅੱਜ ਮਿੱਤਰੋ ਇਸ ਵੀਡੀਓ 'ਚ ਨਾ ਤੁਹਾਨੂੰ ਚੰਗੀ ਬੈੱਡ ਬਾਡੀ ਦੀਆਂ ਵੱਡੀਆਂ ਘੋੜੀਆਂ ਵਿਖਾਵਾਂਗੇ, ਚੰਗੇ ਖਾਨਦਾਨ ਦੀਆਂ ਤੇ ਵਧੀਆ ਬੰਦੇ ਆ, ਬਰੀਡਰ ਬੰਦੇ ਆ ਵੀ ਜਿਹੜੇ ਖਾਨਦਾਨ ਦੀਆਂ ਘੋੜੀਆਂ ਰੱਖਦੇ ਆ, ਕਿਦੋਂ ਕਦਾ ਇਹਨਾਂ ਦਾ ਤਜਰਬਾ ਗਾ, ਸਾਰੀ ਗੱਲਬਾਤ ਕਰਦੇ ਆ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਠੀਕ ਠਾਕ ਹੋ ਜੀ?
ਹਾਂ ਜੀ, ਠੀਕ ਹਾਂ ਜੀ।
ਤੇ ਸਭ ਤੋਂ ਪਹਿਲਾਂ ਤਾਂ ਆਪਣੇ ਦੋਸਤਾਂ ਨੂੰ ਇਹ ਦੱਸੋ ਜੀ ਵੀ ਤੁਹਾਨੂੰ ਇਹ ਸ਼ੌਂਕ ਕਿਦੋਂ ਕਦਾ ਲੱਗਿਆ ਵਾ? ਬਚਪਨ ਤੋਂ ਲੱਗਿਆ?
ਸੁਣੀਂਦਾ ਨਹੀਂ।
ਬਚਪਨ ਤੋਂ ਲੱਗਿਆ ਜੀ ਇਹ ਸ਼ੌਂਕ?
ਹਾਂ ਜੀ।
ਠੀਕ ਆ ਜੀ। ਤੇ ਕਿੰਨਾ ਸਮਾਂ ਹੋ ਗਿਆ ਹੋਊ ਹੁਣ ਤਕਰੀਬਨ ਤੁਹਾਡੇ ਹਿਸਾਬ ਨਾਲ ਸ਼ੌਂਕ ਪੂਰਦਿਆਂ ਨੂੰ?
ਇਹ ਸ਼ੌਂਕ ਪੂਰੇ 2000 ਨੂੰ ਕਿਤਨੀ ਹੈ?
2000 ਦਾ। 24 ਸਾਲ ਹੋ ਗਏ।
ਹਾਂ,
24-25 ਸਾਲ।
ਅੱਛਾ, ਅੱਛਾ।
25 ਸਾਲ।
ਵੀ ਊਂ ਪਹਿਲਾਂ ਉਦੋਂ ਸ਼ੌਂਕ ਸੀਗਾ ਵੀ ਜ਼ਿਆਦਾਤਰ ਰੱਖਦਿਆਂ ਨੂੰ 2002 ਤੋਂ ਰੱਖਦੇ ਆ?
ਬਾਪ ਦਾਦੇ ਨੂੰ ਹੀ ਰੱਖਦੇ ਨੂੰ ਹੋ ਗਏ ਤਿੰਨ ਚਾਰ ਪੀੜ੍ਹੀਆਂ।
ਅੱਛਾ, ਅੱਛਾ।
ਹਾਂ।
ਠੀਕ ਆ, ਠੀਕ ਆ। ਵੀ ਤੁਹਾਨੂੰ ਆਪ ਨੂੰ ਖੁਦ ਨੂੰ ਰੱਖਦਿਆਂ ਨੂੰ?
ਸਾਨੂੰ ਖੁਦ ਨੂੰ ਮੇਰੇ ਨਾਲ ਸੁਣ 30 ਸਾਲ ਹੋ ਗਏ।
ਠੀਕ ਆ, ਠੀਕ ਆ। ਇਦਾਂ ਹੀ ਪੁੱਛ ਰਹੇ ਆ। ਤੇ ਆਪਣੇ ਜਾਨਵਰਾਂ ਬਾਰੇ ਡਿਟੇਲ ਦਿਓ ਜੀ, ਵੀ ਕਹਿਣ ਤੋਂ ਭਾਵ ਦੱਸੋ ਵੀ ਆਹ ਵੀ ਇੰਨੇ ਚਿਰ ਦੀ ਘੋੜੀ ਆ ਤੁਹਾਡੇ ਕੋਲੇ ਜਾਂ ਇੰਨੇ ਕੱਦ ਕਾਠ ਦੀ।
ਹਾਂ ਜੀ, ਇਹ ਵੱਡੀ ਘੋੜੀ ਜੀ 66 ਇੰਚ ਹਾਈਟ ਹੈ।
66 ਇੰਚ ਦੀ ਆਹ?
ਹਾਂ ਜੀ।
ਠੀਕ ਆ।
ਆਹ 17 ਮਹੀਨਿਆਂ ਦੀ ਬੱਚੀ ਹੈ ਜੀ।
ਆਹ 66 ਇੰਚ ਦੀ ਵੱਡੀ ਘੋੜੀ ਆ। ਇਹਦੀ ਉਮਰ ਕਿੰਨੀ ਹੋਊ ਜੀ?
ਇਹਦੀ 7 ਸਾਲ।
7 ਸਾਲ। ਤੇ ਸੇਲ ਤੇ ਤਾਂ ਨਹੀਂ ਕੋਈ ਜਾਨਵਰ?
ਨਹੀਂ ਜੀ, ਨਹੀਂ।
ਇਹ ਸ਼ੌਂਕ ਲਈ ਮੇਲਾ ਹੀ ਦਿਖਾਉਣ ਲਿਆਏ ਆ?
ਸ਼ੌਂਕ ਤੌਰ ਮੇਲੇ ਖਾਤਰ ਹੈ ਜੀ।
ਠੀਕ ਆ ਜੀ, ਠੀਕ ਆ। ਤੇ ਇੱਕ ਆਹ ਵਛੇਰੀ ਆ ਗਈ ਜੀ?
ਇਹ ਵਛੇਰੀ 2.5 ਸਿੰਘਾਂ ਦੀ, ਸਮੁੰਦਰ ਦੀ, 2.5 ਮਹੀਨਿਆਂ ਦੀ।
ਕਿਹੜੀ ਜੀ?
ਛੋਟੀ, ਛੋਟੀ, ਛੋਟੀ।
ਅੱਛਾ, ਅੱਛਾ, ਉਹ ਮੈਂ ਵੀ ਆਖਿਆ, ਆਹ ਵਛੇਰੀ ਆ ਆਹ।
ਹਾਂ, ਆਹ ਛੋਟੀ।
ਆਹ ਵਛੇਰੀ 2.5 ਮਹੀਨਿਆਂ ਦੀ ਆ।
2.5 ਮਹੀਨਿਆਂ ਦੀ। ਆਹ ਮਿੱਡਾ ਦਿਲਬਾਗ 17 ਮਹੀਨਿਆਂ ਦੀ।
ਅੱਛਾ।
ਮਿੱਡਾ ਦਿਲਬਾਗ।
ਕਿਹੜੀ?
ਆਹ।
ਆਹਾ।
ਹਾਂ ਜੀ।
ਉਹ ਪਹਿਲੀ?
ਹਾਂ, ਆਹ।
ਅੱਛਾ, ਅੱਛਾ, ਉਹ ਉਧਰ ਨਾ ਉਂਗਲ ਤੁਹਾਡੀ ਉਧਰ ਨੂੰ ਜਾਂਦੀ ਸੀ, ਤਾਂ ਕਰਕੇ ਮੈਂ ਆਖਿਆ ਪੁੱਛਣਾ ਜ਼ਰੂਰੀ ਆ।
ਹਾਂ ਜੀ।
ਆਹ ਵਛੇਰੀ ਆ, ਹੈਂ?
ਹਾਂ ਜੀ।
ਮਿੱਡੇ ਵਾਲੇ ਦਿਲਬਾਗ ਦੀ।
ਦਿਲਬਾਗ ਦੀ 17 ਮਹੀਨਿਆਂ ਦੀ।
17 ਦੀ?
ਹਾਂ, 17
ਮਹੀਨਿਆਂ ਦੀ, ਠੀਕ ਆ। ਬਹੁਤ ਖੂਬਸੂਰਤ ਆ ਹਨਾ। ਬਾਕੀ ਹੁਸਨ ਮਾਲਕ ਨੇ ਇਹਨੂੰ ਬਹੁਤ ਦਿੱਤਾਗਾ ਤੇ ਕੱਦ ਕਾਠ ਵੀ ਦਿੱਤਾ।
ਪਹਿਲਾ ਬੱਚਾ ਲੈ ਗਏ ਜੀ, ਮੇਰੀ ਗੱਲ ਸੁਣ, ਬੰਬੇ ਵਾਲੇ ਜ਼ਾਕਰ ਹੁਸੈਨ। ਇਹਦਾ ਬੱਚਾ।
ਕਿਹੜੀ ਦਾ?
ਇਸੇ ਦਾ।
ਐਸੇ ਦਾ ਬੱਚਾ ਹਨਾ?
ਪਹਿਲਾ ਪਹਿਲ ਪੋਤ ਬੱਚਾ ਇਹਦਾ ਬੰਬੇ ਵਾਲੇ ਲੈ ਗਏ।
ਬੰਬੇ ਵਾਲੇ ਲੈ ਗਏ, ਹੈਂ?
ਹਾਂ ਜੀ।
ਠੀਕ ਆ, ਬੰਬਾ ਫਿਲਮ ਇੰਡਸਟਰੀ ਵਾਲੇ ਲੈ ਗਏ। ਤੇ ਅੱਗੇ ਆ ਵਛੇਰੀ ਕਿਹੜੀ ਆ ਜੀ?
ਆ ਇਹ ਸਮੁੰਦਰ ਦੀ ਹੈ।
ਇਹ ਸਮੁੰਦਰ ਦੀ ਆ?
ਹਾਂ ਜੀ।
ਠੀਕ ਹੈ।
ਇਹ 11 ਮਹੀਨਿਆਂ ਦੀ ਬੱਚੀ ਹੈ ਜੀ।
ਠੀਕ ਆ, ਠੀਕ ਆ, ਠੀਕ ਆ।
ਤੇ ਅੱਗੇ ਆ ਗਈ ਜੀ।
ਇਹ ਮਾਰਵਾੜੀ।
ਇਹ ਮਾਰਵਾੜੀ ਜੀ।
ਠੀਕ ਆ, ਠੀਕ ਆ। ਤੇ ਇੱਕ ਤੁਹਾਡੇ ਕੋਲੇ ਵਾਹਵਾ ਉਮਰ ਦੀ ਘੋੜੀ ਹੈਗੀ, ਉਹ ਕਿਹੜੀ ਆ?
ਉਹ ਰਹੀ ਸਾਹਮਣੇ।
ਉਹ ਰਹੀ ਸਾਹਮਣੇ ਖੜੀ
ਅੱਛਾ, ਉਹਦੇ ਵੀ ਦਰਸ਼ਨ।
25 ਸਾਲਾਂ ਦੀ ਜੀ ਉਹ।
25 ਸਾਲਾਂ ਦੀ ਹੈ ਜੀ?
25 ਸਾਲਾਂ ਦੀ ਘੋੜੀ।
ਠੀਕ ਹੈ ਜੀ, ਉਹਦੇ ਵੀ ਦਰਸ਼ਨ ਕਰਾਉਣੇ ਆ ਮਿੱਤਰੋ ਤੁਹਾਨੂੰ।
ਹਾਂਜੀ।
25 ਸਾਲਾਂ ਦੀ ਘੋੜੀ ਦੇਖਿਓ।
ਹਾਂਜੀ।
ਆਹ 25 ਸਾਲਾਂ ਦੀ ਹੈ ਜੀ?
ਹਾਂ, 25 ਸਾਲਾਂ ਦੀ।
17 ਵਾਰੀ 17 ਬੱਚੇ ਦਿੱਤੇ ਨੇ, 17।
ਅਸੀਂ ਹੁਣ ਇਹ ਘੋੜਾ ਭਰਾਉਂਦੇ ਨਹੀਂ, ਸੂਏ ਹਾਲੇ ਹੀ ਦੇਈ ਜਾਂਦੀ ਹੈ ਇਹ।
17 ਬੱਚੇ ਦੇ ਦੇ। ਠੀਕ ਹੈ।
25 ਸਾਲਾਂ ਦੀ ਘੋੜੀ ਹਾਲੇ ਹੀ।
ਤੇ ਸੰਭਾਲੀ ਤੁਹਾਡੀ ਪੂਰੀ ਹੈ ਨਾ?
ਹਾਂ ਜੀ, ਇਹ ਅਜੇ ਹੀ 25 ਸਾਲਾਂ ਦੀ ਘੋੜੀ।
ਅੱਛਾ ਜੀ।
ਹਾਂ ਜੀ।
ਤੇ ਵਧੀਆ ਤੁਰਦੀ ਤੁਰਦੀ ਆ?
ਹਾਂਜੀ, ਨਾਸਤੀ ਹੈ, ਜੈਸਾ ਦੀ ਕਰਦੀ ਹੈ।
ਬਾਹਰ ਤੁਰਦੀ ਨਚਾਰ ਇਤਨਾ ਕਰਦੀ ਹੈ ਕਿ ਛੱਡ ਦੇ ਗੱਲ।
ਠੀਕ ਆ, ਠੀਕ।
ਹਾਂ
ਲੈਂਥ ਲੁੰਥ ਵੀ ਚੰਗੀ ਆ ਨਾ?
ਹਾਂ, ਲੈਂਥ ਠੀਕ ਹੈ ਜੀ।
ਹਾਂ ਜੀ, ਹਾਲੇ ਬੱਚੇ ਦਿੰਦੀ ਹੈ ਪਰ ਅਸੀਂ ਲੈਂਦੇ ਨਹੀਂ।
ਬੱਚੇ ਬੱਚੇ ਦੇਣ ਵਾਲੀ ਮਸ਼ੀਨ ਸੀ ਇਹ ਤੁਹਾਡੇ ਕੋਲੇ,
ਮਸ਼ੀਨ ਜੀ ਨਹੀਂ, ਬੱਚਿਆਂ ਵਾਲੀ ਮਸ਼ੀਨ ਹੈ।
ਯਾਨੀ ਕਿ ਇਹਨੇ ਤੁਹਾਡੇ ਘਰ ਨੂੰ ਰੰਗ ਭਾਗ ਲਾਇਆ, ਇਹਨੇ ਫਾਰਮ ਦਾ ਮੁੱਢ ਬੰਨਿਆ ਹੋਊ।
ਇੱਕ ਮਸ਼ੀਨ ਰੰਗ ਪਾ ਗਿਆ। ਇਹ ਸਾਰਾ ਮੁੱਢ ਬੰਨਣ ਵਾਲੀ ਮਸ਼ੀਨ ਘਰੇ ਹੈ ਜੀ, ਉਹ ਲਿਆਂਦੀ ਨਹੀਂ, ਉਹ ਲਿਆਂਦੀ ਹਾਂ।
ਉਹ ਲਿਆਂਦੀ ਨਹੀਂ ਇੱਕ ਮਸ਼ੀਨ, ਯਾਨੀ ਕਿ ਤੁਹਾਡੇ ਕੋਲੇ ਦੋ ਮਸ਼ੀਨਾਂ ਇਹ।
ਇੱਕ ਮਸ਼ੀਨ, ਦੋ ਮਸ਼ੀਨਾਂ ਹੈ ਜੀ। ਹਾਂ, ਜਿਹੜੀ ਪਹਿਲੀ ਮਸ਼ੀਨ ਹੈ ਉਹ ਘਰੇ, ਉਹ ਲਿਆਂਦੀ ਨਹੀਂ।
ਠੀਕ ਆ, ਠੀਕ ਆ। ਇਹ ਐਂ ਹੀ ਹੁੰਦਾ, ਇਹ ਕਿਸਮਤ ਨਾਲ ਮਿਲਦੀਆਂ ਬਾਪੂ,
ਪੈਸੇ ਨਾਲ ਨਹੀਂ ਜੀ ਮਿਲਦੀ ਹੈ, ਮੇਰੀ ਗੱਲ ਸੁਣੋ।
ਇਹੋ ਜਿਹੀਆਂ ਚੀਜ਼ਾਂ ਕਿਸਮਤ ਨਾਲ ਮਿਲਦੀਆਂ।
ਇਹ ਚਾ ਹੁਣ ਇਤਨੀ ਸਾਊ ਸੁਧੀ, ਮੇਰੀ ਗੱਲ ਸੁਣੋ।
ਅੱਛਾ।
पूरे मेले में खुली है ये घोड़ी,
ये खुली
ਹੂੰ ਹੂੰ
खुली नहीं है, पूरे मेले में खुली है।
पूरे मेले के अंदर
ਠੀਕ ਆ, ਠੀਕ ਆ। ਹੁਣ ਕਿਦੋਂ ਦੇ ਸੂਏ ਲੈਣੇ ਬੰਦ ਕਰਤੇ ਇਹਦੇ?
ਸਾਊ ਘੋੜੀ। ਇਹਦੇ ਸੂਏ ਲੈਣੇ ਇੱਕ ਲੈ ਮੇਰਾ ਫੋਟੋ।
ਹਾਂਜੀ ਹਾਂਜੀ।
ਇਹ ਬੰਦ ਕਰਦੇ 25 ਸਾਲਾਂ ਤੋਂ।
ਠੀਕ ਆ।
25 ਸਾਲਾਂ 'ਚ ਇਹਦੇ ਮਿਲ ਬੰਦ ਕਰੇ ਜੀ। ਇਹ ਤੇ ਉਹ ਖਾਨਦਾਨੀ।
ਤੇ ਛੱਡੀ ਵੀ ਖੁੱਲੀ ਆ ਇਹ ਹੁਣ ਹਨਾ?
ਇਹ ਖੁੱਲੀ ਰਹਿੰਦੀ, ਘਰੇ ਖੁੱਲੀ, ਇੱਥੇ ਹੀ ਅਸੀਂ ਨਹੀਂ।
ਆਜ਼ਾਦ ਆ ਇਹ, ਆਜ਼ਾਦ, ਕਿੱਥੇ ਮਰਜ਼ੀ ਖੜੇ, ਕਿੱਥੇ ਮਰਜ਼ੀ ਬੈਠੇ।
ਹਾਂਜੀ, ਰਾਤ ਨੂੰ ਹੀ ਖੁੱਲੀ ਰਹਿ, ਜਿੱਥੇ ਇਹਦੇ ਮਰਜ਼ੀ ਖੜੇ, ਇਸ ਵਾਸਤੇ ਦਰਵਾਜ਼ੇ ਖੁੱਲੇ ਹੈ।
ਠੀਕ ਠੀਕ ਆ। ਆਏ ਆ ਬਾਪੂ ਦੀਆਂ ਗੱਲਾਂ।
ਹਾਂਜੀ
ਤੇ ਹੋਰ ਕੁਝ ਕਹਿਣਾ ਚਾਹੁੰਦੇ ਆ ਜੀ?
ਹਾਂ, ਹੁਣ ਕੋ ਤੋਂ ਵੱਡੀ ਘੋੜੀ ਦੀ ਮਸ਼ੀਨ, ਜਿਹੜੀ ਵੱਡੀ ਮਸ਼ੀਨ ਹੈ ਉਹ ਤਾਂ ਘਰੇ ਹੈ ਤੇ ਇਹ ਛੋਟੀ ਮਸ਼ੀਨ ਹੈ ਨਾ।
ਅੱਛਾ ਜੀ। ਠੀਕ ਆ, ਠੀਕ ਆ ਜੀ। ਤੇ ਮੇਲੇ ਤੇ ਆ ਕੇ ਕੀ ਰਿਸਪੌਂਸ ਮਿਲਿਆ? ਵੀ ਵਧੀਆ ਤੁਹਾਨੂੰ ਲੱਗਿਆ ਮੇਲੇ ਦਾ ਮਾਹੌਲ?
ਹਾਂ ਜੀ, ਮੇਲੇ ਜਾਣ ਕੇ ਵਧੀਆ ਤਰ੍ਹਾਂ ਮੇਲੇ ਦੇ ਵਿੱਚ ਕਿੱਕਰ ਵਾਲੀ ਤੋਂ ਸਾਡੇ ਲੱਭੂ ਦੇ ਕੰਮ ਚੱਲਦੇ ਹੈ।
ਅੱਛਾ ਅੱਛਾ।
ਹਾਂ, ਤੇ ਪੰਜਾਬ ਹਰਿਆਣੇ ਦੇ ਵਿੱਚ ਸਭੀ ਪੰਜਾਬੀ ਭਾਈ ਸਭੀ ਜਾਣਦੇ ਹੈ।
ਠੀਕ ਆ, ਠੀਕ ਆ,
ਹਾਂ, ਸਾਡੇ ਮੇਲੇ ਦੇ ਵਿੱਚ ਇਹ 15 ਫਰਵਰੀ ਨੂੰ ਲੱਗਣਾ ਹੈ। ਪੰਜਾਬੀ ਭਾਈ ਰਾਜਸਥਾਨ ਸਭੀ ਆਉਣ, ਬੜੇ ਬੜੇ ਧੰਨਵਾਦ ਹੈ ਉਹਨਾਂ ਦੀ।
ਠੀਕ ਆ।
ਇਸੇ ਫਰਵਰੀ ਚ ਲੱਗਣਾ ਹੈ।
ਇੱਕ ਮੇਲਾ ਹੋਰ ਲੱਗ ਰਿਹਾ ਹੈਗਾ ਇਸੇ ਜਗ੍ਹਾ ਤੇ ਹਨਾ, 15 ਫਰਵਰੀ ਤੋਂ ਲੈ ਕੇ 22 ਫਰਵਰੀ ਤੱਕ।
ਹਾਂ ਜੀ, ਇਸੇ ਹੀ ਜਗ੍ਹਾ ਬਾਈ ਹੈ ਨਾ ਜੀ, ਇਸੇ ਤੇ ਲੱਗਣਾ ਹੈ।
ਠੀਕ ਆ,
15 ਫਰਵਰੀ ਚ ਲਾ ਕੇ 22 ਤੱਕ ਇਹਦੇ ਲੱਗਣਾ ਹੈਗਾ ਇਹਦੇ ਵਿੱਚ।
ਠੀਕ ਆ। ਦੋਸਤੋ, ਜਿਹੜਾ ਮੇਲਾ 15 ਫਰਵਰੀ 2025 ਨੂੰ ਲੱਗਣ ਜਾ ਰਿਹਾ ਤੇ 15 ਫਰਵਰੀ ਤੋਂ ਲੈ ਕੇ 22 ਫਰਵਰੀ ਤੱਕ ਇਹ ਮੇਲਾ ਚੱਲੂਗਾ ਤੇ ਹਨੂੰਮਾਨਗੜ੍ਹ ਦੀ ਧਰਤੀ ਤੇ ਆਪੋ ਆਪਣੇ ਚੰਗੇ ਜਾਨਵਰ ਜ਼ਰੂਰ ਲੈ ਕੇ ਪਹੁੰਚਿਓ।
ਹਾਂ ਹਾਂ, ਸਭੀ ਬਿਰਨਾਣਾ ਚਾਹੀਏ ਜੀ ਮੇਰੇ। ਹਾਂ, ਹਨੂੰਮਾਨਗੜ੍ਹ ਦੀ। ਹਾਂ ਜੀ, ਜ਼ਿਲ੍ਹਾ ਹਨੂੰਮਾਨਗੜ੍ਹ, ਤਹਿਸੀਲ ਸੰਗਰੀਆ ਮੰਡੀ, ਬਾਬੇ ਨੇੜੇ ਹੋ ਕੇ, ਬਾਬੇ ਨਾਦਰ ਸ਼ਾਹ ਦੇ ਛਾਂ ਥੱਲੇ ਲੱਗਦਾ ਹੈ।
ਠੀਕ ਹੈ ਜੀ, ਠੀਕ।
ਬਾਬੇ ਨਾਦਰ ਸ਼ਾਹ ਦੀ ਛਾਂ ਥੱਲੇ ਮੇਲਾ ਲੱਗਦਾ ਹੈ, ਸਭੀ ਪੁਸ਼ਤਾਂ ਹੋ ਗਈਆਂ ਇਸ ਜਗ੍ਹਾ ਨੂੰ।
ਤੇ ਕਹਿਣ ਤੋਂ ਭਾਵ ਵੀ ਤੁਸੀਂ ਇੱਥੇ ਜਾਨਵਰ ਦਿਖਾਉਣ ਨੂੰ ਲੈ ਕੇ ਆਉਣੇ ਆ ਤੇ ਵੀ ਚੰਗਾ ਜਾਨਵਰ ਤੁਹਾਡੇ ਘਰੇ ਖੜਾ ਕਿੱਲੇ ਤੇ ਹੀ ਵਿਕਦਾ।
ਉਹੀ ਵਿਕਦਾ ਹੈ ਜੀ।
ਠੀਕ ਆ, ਕਿਉਂਕਿ ਵੀ ਚੰਗੀ ਚੀਜ਼ ਨੂੰ ਨਾ ਥਾਂ ਥਾਂ ਲੈ ਕੇ ਤੁਰਨ ਫਿਰਨ ਦੀ ਲੋੜ ਨਹੀਂ।
ਹਾਂਜੀ, ਹਾਂਜੀ। ਇਹ ਬਾਬੇ ਨਾਦਰ ਸ਼ਾਹ ਦੀ ਦੁਆ ਹੈ ਜੀ।
ਠੀਕ ਆ ਜੀ।
ਕਾਠੀ ਦੋ ਦੇ।
ਇੱਕ ਕਾਠੀ ਦਿਖਾਉਣੇ ਆ ਇਹਨਾਂ ਕੋਲੇ ਨਾ, ਇੱਕ ਕਾਠੀ ਆ, ਉਹ ਵੀ ਦਿਖਾਉਣੇ ਆ। ਦੋਸਤੋ, ਬਣੇ ਰਹੋ ਵੀਡੀਓ 'ਚ।
ਆ ਕੁਰਸੀਆਂ ਪਾਸੇ
ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ।
ਇਹ ਕਾਪਾ ਬਾਈ ਜੀ ਕੋਲੇ ਬਹਿ ਕੇ।
ਦੋਸਤੋ, ਇੱਕ ਕਾਠੀ ਦਿਖਾਉਣੇ ਆ ਤੁਹਾਨੂੰ, ਬਹੁਤ ਪੁਰਾਣੀ ਕਾਠੀ ਆ। ਦੱਸਿਓ ਜੀ ਇਹਦੇ ਬਾਰੇ ਜੀ।
ਇਹ ਜੀ ਪੁਰਾਣੀ ਪੁਸ਼ਤਾਂ ਦੀ ਹੈ।
ਆਹ ਮਾਈਕ ਲੈ ਲਓ ਜੀ, ਮਾਈਕ ਦੇ ਦਿਓ। ਬੱਚੀ ਆ ਫੜਾਇਓ ਮਾਈਕ। ਮਾਈਕ ਇੱਧਰ, ਅੰਕਲ ਨੇ ਗੱਲ ਨਹੀਂ ਨਾ ਕੀਤੀ। ਹਾਂਜੀ, ਦੱਸੋ ਜੀ, ਕਿੰਨੇ ਸਾਲ ਪੁਰਾਣੀ ਹੋਊ ਜੀ ਇਹ?
ਇਹ ਤਾਂ ਜੀ ਬਾਪ ਦਾਦੇ ਦੀ ਪੁਸ਼ਤਾਂ ਦੀ ਦੋ ਤਿੰਨ ਪੀੜ੍ਹੀਆਂ ਦਾ ਸਮਾਨ ਹੈ।
ਅੱਛਾ ਜੀ।
ਚਾਂਦੀ ਦਾ।
ਠੀਕ ਹੈ ਜੀ।
5-6 ਕਿਲੋ ਚਾਂਦੀ ਹੈ ਪੜੀ ਹੋਈ। ਪੁਰਾਣੇ ਬਾਪ ਦਾਦੇ ਦੀ ਵਡੇਰਿਆਂ ਨੂੰ ਲਗਾ ਕੇ ਤਾਂ ਪੁਸ਼ਤਾਂ ਦਾ ਮਾਲ ਹੈ।
ਠੀਕ ਹੈ ਜੀ, ਠੀਕ ਹੈ।
ਅੱਜ ਵੀ ਲੈ ਲਿਆਓ।
ਠੀਕ ਹੈ ਜੀ। ਤੇ ਬਹੁਤ ਤੁਸੀਂ ਸੰਭਾਲ ਕੇ ਰੱਖੀ ਹੈ ਜੀ, ਹੈਨਾ?
ਸੰਭਾਲਾਂਗੇ ਜੀ, ਟਾਬਰਾਂ ਨਾਲੋਂ ਜ਼ਿਆਦਾ।
ਠੀਕ ਆ, ਫੇਰ ਹੀ ਬਚੀ ਹੈ ਇਹ।
ਆ ਜਦ ਪਿਲਾਣੀ ਤੋਂ ਹੈ ਨਹੀਂ, ਆ 165 ਸਾਲ ਕੀ ਚਾਂਦੀ ਰੇ ਪਿਲਾਣੀ।
165 ਸਾਲ ਪੁਰਾਣੀ ਚਾਂਦੀ ਹੈ ਇਹ ਤੇ।
हाँ जी।
ਠੀਕ ਆ।
तो ਕਾਠੀ।
ਠੀਕ ਹੈ ਜੀ, ਠੀਕ।
ਜੇਵਰ ਹੈ ਨਾ।
ਠੀਕ ਹੈ ਜੀ।
ਇਹ 165 ਸਾਲ ਦੇ ਪੁਰਾਣੇ ਬਾਪ ਦਾਦੇ ਵਡੇਰੇ।
ਠੀਕ ਆ। ਲਓ ਮਿੱਤਰੋ, ਖਜ਼ਾਨਾ ਸਾਂਭੀ ਬੈਠੇ ਆ ਬਾਪੂ ਜੀ ਵਰਗੇ। ਇਹ ਹੁੰਦਾ ਸ਼ੌਂਕ, ਜਿਹੜੀਆਂ ਚੀਜ਼ਾਂ ਸ਼ੌਂਕ ਨਾਲ ਰੱਖੀਆਂ ਹੋਣ, ਉਹਨਾਂ ਨੂੰ ਫਿਰ ਸੰਭਾਲਣਾ ਪੈਂਦਾ ਗਾ।
ਬੇਸ਼ੌਂਕ ਚਾਲੀ ਆ।
ਹਾਂਜੀ, ਹਾਂਜੀ। ਤੇ ਦੋਸਤੋ, ਕਮੈਂਟ ਜ਼ਰੂਰ ਕਰਿਓ ਸੋਨੂੰ ਇਹ ਕਾਠੀ ਕਿੱਦਾਂ ਲੱਗੀ। ਬਸ ਜੀ, ਹੋਰ ਤਾਂ ਨਹੀਂ ਕੋਈ ਗੱਲਬਾਤ? ਤੇ ਲਓ ਮਿੱਤਰੋ, ਇਸ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਮਿਲਦੇ ਆਂ ਫਿਰ ਹੋਰ ਕਿਸੇ ਨਵੀਂ ਵੀਡੀਓ 'ਚ। ਧੰਨਵਾਦ ਜੀ।